ਇਸ ਵੇਲੇ ਦੀ ਵੱਡੀ ਖਬਰ ਗੁਰੂ ਨਗਰੀ ਅੰਮ੍ਰਿਤਸਰ ਤੋਂ ਆ ਰਹੀ ਹੈ, ਜਿੱਥੇ ਕਿ ਗੋ ਮਾਸ ਦੀ ਫੈਕਟਰੀ ਦਾ ਪਤਾ ਚੱਲਿਆ ਹੈ। ਸ਼ਿਵ ਸੈਨਾ ਨੇ ਜਿਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਦਿੱਤੀ ਹੈ ਤੇ ਪੁਲਿਸ ਮੌਕੇ ਤੇ ਪਹੁੰਚ ਕੇ ਪੁਲਿਸ ਦੇ ਵੱਲੋਂ ਰੇਡ ਕੀਤੀ ਗਈ ਹੈ। ਜਦ ਪੁਲਿਸ ਰੇਡ ਕਰਦੀ ਹੈ ਤਾਂ ਸਭ ਹੈਰਾਨ ਹੋ ਜਾਂਦੇ ਨੇ ਕਿਸ ਤਰ੍ਹਾਂ ਸ਼ਰੇਆਮ ਅੰਮ੍ਰਿਤਸਰ ਦੇ ਵਿੱਚ, ਜਿਸ ਨੂੰ ਕਿ ਗੁਰੂ ਨਗਰੀ ਕਿਹਾ ਜਾਂਦਾ ਹੈ, ਉਸ ਦੇ ਵਿੱਚ ਗੋ ਮਾਸ ਦੀ ਫੈਕਟਰੀ ਚਲਾਈ ਜਾਂਦੀ ਹੈ। ਪੁਲਿਸ ਜਦ ਰੇਡ ਕਰਕੇ ਅੰਦਰ ਪਹੁੰਚਦੀ ਹੈ ਤਾਂ ਸਾਢੇ ਸੋਲਾਂ ਕੁਇੰਟਲ ਦੇ ਕਰੀਬ ਜਿਹੜਾ ਮਾਸ, ਗੋ ਮਾਸ ਬਕਸਿਆਂ ਦੇ ਵਿੱਚ ਪੈਕ ਕੀਤਾ ਹੁੰਦਾ ਹੈ ਤੇ ਪੰਜ ਕੁਇੰਟਲ ਦੇ ਕਰੀਬ ਜਿਹੜਾ ਗੋ ਮਾਸ ਉੱਥੋਂ ਬਰਾਮਦ ਕੀਤਾ ਜਾਂਦਾ ਹੈ। ਜਦ ਪੁਲਿਸ ਮੌਕੇ ਤੇ ਪਹੁੰਚਦੀ ਹੈ ਤਾਂ ਅੰਦਰ ਕੰਮ ਕਰਨ ਵਾਲੇ ਜਿਹੜੇ ਉੱਥੇ ਲੋਕ ਹੁੰਦੇ ਨੇ, ਉਹਨਾਂ ਨੂੰ ਕਾਬੂ ਕੀਤਾ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਪੰਜ ਦੇ ਕਰੀਬ ਉੱਥੇ ਮਹਿਲਾਵਾਂ ਵੀ ਹੁੰਦੀਆਂ ਨੇ, ਜੋ ਕਿ ਪੁਲਿਸ ਦੇ ਪਹੁੰਚਣ ਤੇ, ਸ਼ਿਵ ਸੈਨਾ ਦੇ ਪਹੁੰਚਣ ਤੇ ਉੱਥੋਂ ਦੀ ਫਰਾਰ ਹੋ ਜਾਂਦੀਆਂ ਨੇ। ਇਸ ਵੇਲੇ ਦੀ ਵੱਡੀ ਖਬਰ ਤੁਸੀਂ ਅੰਮ੍ਰਿਤਸਰ ਤੋਂ ਦੇਖ ਰਹੇ ਹੋ, ਜਿੱਥੇ ਕਿ ਅੰਮ੍ਰਿਤਸਰ ਦੀ ਤਰਨਤਾਰਨ ਰੋਡ ਦੇ ਉੱਤੇ ਇੱਕ ਫੈਕਟਰੀ ਮਿਲਦੀ ਹੈ, ਜਿਸ ਤੋਂ ਕਿ ਦੇਖ ਕੇ ਸਭ ਹੈਰਾਨ ਹੋ ਜਾਂਦੇ ਨੇ, ਕਿਉਂਕਿ ਉਸ ਫੈਕਟਰੀ ਦੇ ਵਿੱਚ ਗੋ ਮਾਸ ਨੂੰ ਸਪਲਾਈ ਕੀਤਾ ਜਾਂਦਾ ਹੈ। ਵੱਡੀ ਜਿਹੜੀ ਕਹਿ ਸਕਦੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਉੱਥੇ ਪੁਲਿਸ ਮੁਲਾਜ਼ਮ ਪਹੁੰਚਦੇ ਨੇ, ਉਹਨਾਂ ਦੇ ਨਾਲ ਸ਼ਿਵ ਸੈਨਾ ਆਗੂ ਵੀ ਹੁੰਦੇ ਨੇ ਤੇ ਵੱਡੀ ਜਿਹੜੀ ਖੇਪ ਬਰਾਮਦ ਕੀਤੀ ਜਾਂਦੀ ਹੈ ਗੋ ਮਾਸ ਦੀ, ਜੋ ਕਿ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਸ਼ਰੇਆਮ ਫੈਕਟਰੀ ਚਲਾਈ ਜਾ ਰਹੀ ਸੀ। ਲਗਾਤਾਰ ਅੱਗੇ ਵੀ ਕਈ ਵਾਰ ਇਹ ਮਾਮਲੇ ਸਾਹਮਣੇ ਆਏ ਨੇ, ਕਦੀ ਜਲੰਧਰ ਤੋਂ ਗੋਮਾਸ ਦੀ ਫੈਕਟਰੀ ਮਿਲਦੀ ਹੈ ਤਾਂ ਕਦੀ Punjab ਦੇ ਹੋਰ ਸ਼ਹਿਰਾਂ ਦੇ ਵਿੱਚੋਂ, ਪਰ ਜਿਹੜੀ ਅੱਜ ਇਸ ਗੋਮਾਸ ਦੀ ਫੈਕਟਰੀ ਮਿਲੀ ਆ ਉਹ ਅੰਮ੍ਰਿਤਸਰ ਸ਼ਹਿਰ, ਜਿਸ ਨੂੰ ਕਿ ਗੁਰੂ ਨਗਰੀ ਕਿਹਾ ਜਾਂਦਾ ਹੈ, ਉੱਥੇ ਇਸ ਦੀ ਜਿਹੜੀ ਸਪਲਾਈ ਦਾ ਕੰਮ ਕੀਤਾ ਜਾ ਰਿਹਾ ਸੀ। ਅੰਮ੍ਰਿਤਸਰ ਤੋਂ ਸਪਲਾਈ ਚੱਲ ਰਹੀ ਸੀ ਗੋਮਾਸ ਦੀ, ਸਾਢੇ ਸੋਲਾਂ ਕੁਇੰਟਲ ਦੇ ਕਰੀਬ ਬਕਸਿਆਂ ਦੇ ਵਿੱਚ ਪੈਕ ਸੀ, ਜੋ ਕਿ ਇੱਥੋਂ ਦੀ ਸਪਲਾਈ ਕੀਤਾ ਜਾਣਾ ਸੀ ਹੋਰਾਂ ਸ਼ਹਿਰਾਂ ਦੇ ਵਿੱਚ, ਪਰ ਉਸ ਦਾ ਹੁਣ ਜਿਹੜਾ ਪਰਦਾਫਾਸ਼ ਹੋ ਚੁੱਕਾ ਹੈ ਤੇ ਪੁਲਿਸ ਵੱਲੋਂ ਇਸ ਮਾਮਲੇ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਜੋ ਇਸ ਫੈਕਟਰੀ ਦਾ ਮਾਲਕ ਸੀ ਉਹ ਇਸ ਵੇਲੇ ਫਰਾਰ ਹੋ ਚੁੱਕਾ ਹੈ।
ਕੀਮਤੀ ਭਗਤ, ਸਾਬਕਾ ਚੇਅਰਮੈਨ ਗਊ ਸੇਵਾ ਕਮਿਸ਼ਨ Punjab. ਅੱਜ ਅੰਮ੍ਰਿਤਸਰ ਦੀ ਪਾਵਨ ਤੇ ਪਵਿੱਤਰ ਧਰਤੀ ਤੇ ਅਤਿਅੰਤ ਦੁਖਦਾਈ ਘਟਨਾ ਜਿਹੜੀ ਸਾਹਮਣੇ ਆਈ ਹੈ। ਸਾਡੇ ਸਤੀਸ਼ ਜੀ ਜੋ ਗਊ ਰਕਸ਼ਾ ਦਲ ਦੇ ਰਾਸ਼ਟਰੀ ਅਧਿਅਕਸ਼ ਨੇ, ਇਹਨਾਂ ਦੀ ਸਾਰੀ ਟੀਮ ਨਾਲ ਕਾਫੀ ਦਿਨਾਂ ਤੋਂ ਅਸੀਂ ਰੈਕੀ ਕਰ ਰਹੇ ਸੀ। ਇਹ ਫੈਕਟਰੀ ਜਿਹੜੀ ਅੱਜ ਪਕੜੀ ਗਈ ਹੈ, ਚਾਟੀਵਿੰਡ ਅੰਮ੍ਰਿਤਸਰ ਦਿਹਾਤੀ ਤਰਨਤਾਰਨ ਰੋਡ ਤੇ ਜਿਹੜੀ ਫੈਕਟਰੀ ਫੜੀ ਗਈ ਹੈ, ਉਹਦੇ ਚੋਂ ਤਕਰੀਬਨ ਇੱਕ ਸੌ ਪੈਂਹਠ ਡੱਬੇ ਸਾਢੇ ਸੋਲਾਂ ਕੁਇੰਟਲ ਗਊ ਮਾਸ ਜਿਹੜਾ ਪੈਕ ਕੀਤਾ, ਪੰਜ ਕੁਇੰਟਲ ਦੇ ਕਰੀਬ ਗਊ ਮਾਸ ਜਿਹੜਾ ਜਾਂ ਵੱਧ ਵੀ ਹੋਏਗਾ ਉਸੇ ਤਰ੍ਹਾਂ ਹੀ ਪਿਆ ਔਰ ਬਾਹਰੋਂ ਬਿਲਕੁਲ ਬੰਦ ਹੈ। ਅਸੀਂ ਜਦੋਂ ਮੌਕੇ ਤੇ ਜਾ ਕੇ ਪੁਲਿਸ ਨੂੰ ਨਾਲ ਲੈ ਕੇ ਉਹਦੇ ਤਾਲਾ ਪੁਲਿਸ ਨੇ ਤੋੜਿਆ, ਉਹਨੂੰ ਖੋਲ੍ਹਿਆ, ਉਹਦੇ ਵਿੱਚ ਪੰਜ ਬੰਦੇ ਜਿਹੜੇ ਅੰਦਰ ਕੰਮ ਕਰਦੇ ਮਿਲੇ ਔਰ ਵੱਡੀ ਦੁਖਦਾਈ ਗੱਲ ਇਹ ਕਿ ਪੰਜ ਔਰਤਾਂ ਵੀ ਨਾਲ ਜਿਹੜੀਆਂ ਭੱਜਣ 'ਚ ਕਾਮਯਾਬ ਹੋ ਗਈਆਂ। ਅਸੀਂ ਔਰਤਾਂ ਨੂੰ ਨਹੀਂ ਪਕੜਿਆ ਕਿਉਂਕਿ ਉਸ ਵੇਲੇ ਕੋਈ ਲੇਡੀ ਪੁਲਿਸ ਮੌਕੇ ਤੇ ਨਹੀਂ ਸੀ। ਮੈਂ ਤੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ Punjab ਦੀ ਪਾਵਨ ਪਵਿੱਤਰ ਧਰਤੀ ਏ, ਦੇਵੀ ਦੇਵਤਿਆਂ ਦੀ, ਦਸਮ ਗੁਰੂਆਂ ਦੀ ਚਰਨ ਛੋਹ ਧਰਤੀ ਹੋਵੇ ਤੇ ਜਗ੍ਹਾ ਜਗ੍ਹਾ ਗਊ ਮਾਤਾ ਦਾ ਰਕਤ ਗਿਰੇ। ਕੁਝ ਦਿਨ ਪਹਿਲਾਂ ਅਸੀਂ ਜੋਤੀ ਢਾਬਾ ਫਗਵਾੜੇ ਤੋਂ ਗਊ ਮਾਸ ਪਕੜਿਆ ਗਿਆ। ਉਸ ਤੋਂ ਪਹਿਲਾਂ ਸਾਡੇ ਸਤੀਸ਼ ਜੀ ਨੇ ਖੰਨੇ ਤੋਂ ਗਊ ਮਾਸ ਪਕੜਿਆ, ਉਸ ਤੋਂ ਪਹਿਲਾਂ ਪਟਿਆਲੇ ਤੋਂ ਪਕੜਿਆ, ਉਸ ਤੋਂ ਪਹਿਲਾਂ ਰਾਜਪੁਰੇ ਤੋਂ ਪਕੜਿਆ ਤੇ ਕਰੀਬ ਜਲੰਧਰ ਤੋਂ ਪਕੜੀ ਬਹੁਤ ਬੜੀ ਫੈਕਟਰੀ। ਇੰਨੀਆਂ ਇੰਨੀਆਂ ਵੱਡੀਆਂ ਫੈਕਟਰੀਆਂ ਪਕੜੀਆਂ ਜਾਂਦੀਆਂ ਨੇ। ਜਿਹੜੀ Punjab ਦੀ ਪੁਲਿਸ ਹੈ, ਮੈਂ ਸਮਝਦਾ ਉਹਦਾ ਇਸ ਪਾਸੇ ਕੋਈ ਇੰਟਰਸਟ ਨਹੀਂ ਆ, ਪ੍ਰਸ਼ਾਸਨ ਬਿਲਕੁਲ ਫੇਲ ਹੈ, ਕਿਉਂਕਿ ਹਿੰਦੂ ਧਰਮ ਦੀਆਂ ਧਾਰਮਿਕ ਭਾਵਨਾਵਾਂ, ਜਿਹੜੀ ਹਿੰਦੂ ਧਰਮ ਦੀ ਆਸਥਾ ਦਾ ਕੇਂਦਰ, ਜਿਹੜਾ ਧਰੋਹਰ ਜਿਹੜੀ ਆ, ਉਹ ਗਊ ਮਾਤਾ ਹੈ।
ਪ੍ਰਸ਼ਾਸਨ ਨੂੰ ਫੇਲ ਸਮਝਦੇ? ਪ੍ਰਸ਼ਾਸਨ ਨੂੰ ਫੇਲ, ਕਿਉਂਕਿ ਜਿਹੜਾ ਕੰਮ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ।
ਜੇ ਗਊ ਮਾਤਾ ਨੂੰ ਇਸੇ ਤਰ੍ਹਾਂ ਹੀ ਜਿਹੜੇ ਬਾਕੀ ਦੁਸ਼ਟ ਹੈਗੇ ਨੇ ਦੂਜੀਆਂ ਸਟੇਟਾਂ ਤੋਂ ਆ ਕੇ, ਕਿਉਂਕਿ Punjab ਦਾ ਹਿੰਦੂ ਔਰ Punjab ਦਾ ਸਿੱਖ ਕੋਈ ਵੀ ਗਊ ਹੱਤਿਆ ਨਹੀਂ ਕਰਦਾ। ਜਿਹੜੀਆਂ ਦੂਜੀਆਂ ਸਟੇਟਾਂ ਤੋਂ ਅੱਜ ਵੀ ਜਿਹੜੇ ਅਸੀਂ ਪਕੜੇ ਨੇ ਬੰਦੇ, ਸਾਰੀਆਂ ਦੂਜੀਆਂ ਬਿਹਾਰ ਤੋਂ, ਉੱਤਰ ਪ੍ਰਦੇਸ਼ ਚੋਂ ਆਏ ਨੇ। ਮੈਂ ਡੀਜੀਪੀ ਸਾਹਿਬ ਅੱਗੇ ਬੇਨਤੀ ਕਰਾਂਗਾ ਕਿ ਅੱਗੇ ਅਸੀਂ ਕੋ ਪ੍ਰੋਟੈਕਸ਼ਨ ਸੈੱਲ ਬਣਾਏ ਸੀ, ਹਰ ਜ਼ਿਲ੍ਹੇ 'ਚ ਡੀਐਸਪੀ ਔਰ ਐਸਪੀ ਦੀ ਡਿਊਟੀ ਲਾਈ ਸੀ, ਏਡੀਜੀਪੀ ਸਾਹਿਬ ਨੋਡਲ ਅਫਸਰ ਸੀ, ਡੀਆਈਜੀ ਸਾਹਿਬ ਸੰਪਰਕ ਅਫਸਰ ਸੀ। ਅੱਜ ਕਿੱਥੇ ਗਏ ਨੇ ਸਾਰੇ? ਐਡੀਆਂ ਬੜੀਆਂ ਫੈਕਟਰੀਆਂ, ਇਸੇ ਹੀ ਇਮਰਾਨ ਨਾਂ ਦਾ ਜਿਹੜਾ ਫੈਕਟਰੀ ਦਾ ਜਿਹੜਾ ਇਹ ਚਲਾ ਰਿਹਾ, ਇਹਦੀ ਕੁਝ ਦਿਨ ਪਹਿਲਾਂ ਜਲੰਧਰ ਫੈਕਟਰੀ ਪਕੜੀ ਗਈ। ਇਹ ਜਿਹੜਾ ਸਟਰਕਚਰ ਇੱਥੇ ਲਿਆਂਦਾ, ਇਹ ਸਟਰਕਚਰ ਪੁਲਿਸ ਦੇ ਕਸਟਡੀ ਵਿੱਚ ਸੀ। ਪੁਲਿਸ ਨੇ ਸਾਰਾ ਸਮਾਨ ਆਪਣੇ ਕਬਜ਼ੇ 'ਚ ਲੈ ਲਿਆ। ਬਾਅਦ 'ਚ ਸਾਨੂੰ ਪਤਾ ਲੱਗਾ ਕਿ ਉਹਨਾਂ ਪਿਛਲੀ ਦੀਵਾਰ ਤੋੜ ਕੇ ਇਹ ਕੰਟੇਨਰ, ਇਹ ਟੇਬਲ, ਇਹ ਸਾਰਾ ਸਮਾਨ ਚੱਕ ਕੇ ਕਿਤੇ ਲੈ ਗਏ ਨੇ। ਪਰ ਅੱਜ ਤੋਂ ਦੋ ਢਾਈ ਮਹੀਨੇ ਤੋਂ ਅਸੀਂ ਰੈਕੀ ਕਰ ਰਹੇ ਸੀ। ਗਊ ਰਕਸ਼ਾ ਦਲ ਦੇ ਜਿਹੜੇ ਸਾਡੇ ਰਾਸ਼ਟਰੀ ਅਧਿਅਕਸ਼ ਨੇ ਸਤੀਸ਼ ਕੁਮਾਰ ਜੀ, ਰੈਕੀ ਕਰ ਰਹੇ ਸੀ, ਇਹਨਾਂ ਨੂੰ ਪਤਾ ਲੱਗਾ। ਅੱਜ ਅਸੀਂ ਇਹ ਸਵੇਰੇ ਚਾਰ ਵਜੇ ਰਾਜਪੁਰ ਨੂੰ ਆਏ ਨੇ, ਮੈਂ ਸਵੇਰੇ ਪੰਜ ਵਜੇ ਤੋਂ ਜਲੰਧਰ ਤੋਂ ਹੀ ਆਏ ਆ। ਸਾਨੂੰ ਥੋੜਾ ਪਤਾ ਨਹੀਂ ਸੀ ਲੱਗ ਰਿਹਾ ਕਿਉਂਕਿ ਆਇਡੈਂਟੀਫਾਈ ਕਰਨਾ ਹੁੰਦਾ, ਇਸ ਤਰ੍ਹਾਂ ਆਪਾਂ ਕਿਸੇ ਤੇ ਦੋਸ਼ ਲਾ ਨਹੀਂ ਸਕਦੇ। ਅਸੀਂ ਦਸ ਪੰਦਰਾਂ ਚੈੱਕ ਕਰਕੇ ਉਸ ਤੋਂ ਬਾਅਦ ਸਾਨੂੰ ਜਦੋਂ ਫਾਈਨਲ ਹੋਇਆ, ਇਹ ਫੈਕਟਰੀ ਫੜੀ ਗਈ ਹੈ।
ਪ੍ਰਧਾਨ ਜੀ, ਤਾਂ ਲੱਗਦਾ ਨਹੀਂ ਕਿ ਜਲੰਧਰ ਇਹਨਾਂ ਤੇ ਕਾਰਵਾਈ ਸਖਤ ਹੋ ਜਾਂਦੀ ਤਾਂ ਇਹ ਅੱਗੇ ਤੋਂ ਨਹੀਂ ਵੱਧ ਸਕਦਾ?
ਦੇਖੋ, ਕਾਰਵਾਈ ਜਿਹੜੀ ਹੈ ਨਾ, ਮੈਂ ਪਿਛਲੇ ਤੀਹ ਸਾਲ ਤੋਂ ਗਊ ਮਾਤਾ ਦੀ ਸੇਵਾ ਸੰਭਾਲ ਸੁਰੱਖਿਆ ਦੇ ਵਿੱਚ ਅਸੀਂ ਲੱਗੇ ਆ। ਜਿਹੜਾ ਪ੍ਰਸ਼ਾਸਨ ਹੈ, ਜਿਹੜਾ ਐਡਮਿਨਿਸਟ੍ਰੇਸ਼ਨ ਹੈ, ਉਹ ਗਊ ਮਾਤਾ ਵਾਸਤੇ ਜਾਂ ਹਿੰਦੂ ਧਾਰਮਿਕ ਜਿਹੜੀਆਂ ਭਾਵਨਾਵਾਂ ਨੇ ਉਹਨਾਂ ਤੇ ਪ੍ਰਸ਼ਾਸਨ ਕੋਈ ਜ਼ਿਆਦਾ ਕੇਅਰ ਨਹੀਂ ਕਰਦਾ।
ਖਾਨਾ ਪੂਰਤੀ ਜ਼ਰੂਰ ਹੁੰਦੀ ਆ, ਲੀਪਾ ਪੋਚੀ ਜ਼ਰੂਰ ਹੁੰਦੀ ਆ, ਪਰਚਾ ਦਰਜ ਹੋ ਜਾਂਦਾ, ਉਸ ਤੋਂ ਬਾਅਦ ਕੋਈ ਕਾਰਵਾਈ ਜਿਹੜੀ ਇਨ ਫਿਊਚਰ ਨਹੀਂ ਹੁੰਦੀ, ਕਿਉਂਕਿ ਅਸੀਂ ਹੁਣ ਕ- ਗਊ ਰਕਸ਼ਾ ਦਲ ਨੇ ਤੇ ਅਸੀਂ ਸਾਂਝੇ ਤੌਰ ਤੇ ਪੰਜ ਸੌ ਦੇ ਕਰੀਬ ਐਫ ਆਰ I ਦਰਜ ਕਰਾਈ ਹੈ। ਤੁਸੀਂ ਦੱਸੋ, ਅਸੀਂ ਕਿਸ ਕਿਸ ਜਗ੍ਹਾ ਜਾ ਕੇ ਕੱਲੇ ਕੱਲੇ ਦੀ ਪੈਰਵਾਈ ਕਰਨੀ ਪੋਸੀਬਿਲਿਟੀ ਨਹੀਂ। ਇਹ ਕੰਮ ਤੇ ਵੇ ਪ੍ਰਸ਼ਾਸਨ ਦਾ, ਲਾ ਐਂਡ ਆਰਡਰ ਜਿਹੜਾ ਲੋਕੀ ਜੇ ਕਾਨੂੰਨ ਨੂੰ ਹੱਥ 'ਚ ਲੈਣਗੇ। ਪ੍ਰਸ਼ਾਸਨ ਅੱਜ ਚਿੱਟੇ ਦੇ ਕਾਰਵਾਈ ਕਰ ਰਹੀ ਹੈ, ਪ੍ਰਸ਼ਾਸਨ ਕਿਸੇ ਦੂਸਰੇ ਗਲਤ ਕੰਮ ਕਰਨ ਵਾਲੇ ਤੇ ਕਾਰਵਾਈ ਕਰਦੀ ਹੈ, ਤੇ ਇਹ ਤੇ ਸਾਡੀ ਹਿੰਦੂ ਧਰਮ ਦੀਆਂ ਧਾਰਮਿਕ ਭਾਵਨਾਵਾਂ ਦਾ ਸੰਬੰਧ ਹੈ।
ਤੁਹਾਡੇ ਵੱਲੋਂ ਸੀਐਮ ਸਾਹਿਬ ਨੂੰ ਮਿਲਿਆ ਗਿਆ ਉਹ ਨੋਟਿਸ 'ਚ ਲਿਆਂਦਾ ਜਾਏਗਾ?
ਅਸੀਂ ਦੋ ਤਿੰਨ ਦਿਨ ਪਹਿਲਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਮਿਲੇ ਸੀ। ਅਸੀਂ ਇੱਕ ਬੇਨਤੀ ਕੀਤੀ ਸੀ ਕਿ ਜਿਹੜਾ Punjab ਦੇ ਵਿੱਚ ਬੇਅਦਬੀਆਂ ਦਾ ਕਾਨੂੰਨ ਸਾਰੇ ਧਰਮਾਂ ਦੇ ਗ੍ਰੰਥਾਂ ਨੂੰ ਤੁਸੀਂ ਲੈ ਕੇ ਆ ਰਹੇ ਹੋ, ਤੁਹਾਡਾ ਧੰਨਵਾਦ, ਬਹੁਤ ਅੱਛੀ ਗੱਲ ਹੈ, ਪਰ ਅਸੀਂ ਉਹਨਾਂ ਨੂੰ ਬੇਨਤੀ ਕਰਕੇ ਆਏ ਸੀ ਵੀ ਇਹਦੇ ਵਿੱਚ ਗਊ ਮਾਤਾ ਨੂੰ ਵੀ ਇਨਕਲੂਡ ਕੀਤਾ ਜਾਏ। ਗਊ ਮਾਤਾ ਦੀ ਹੱਤਿਆ ਕਰਨ ਵਾਲੇ, ਉਹਦੀ ਸਲਾਟਰਿੰਗ, ਸਮਗਲਿੰਗ, ਗਊ ਮਾਸ ਦਾ ਵਪਾਰ ਕਰਨ ਵਾਲਿਆਂ ਤੇ ਵੀ ਉਹ ਬੇਅਦਬੀ ਦਾ ਕਾਨੂੰਨ ਲੱਗੇ, ਸਖਤ ਸਜ਼ਾ ਹੋਵੇ, ਤਾਂ ਜੋ ਇਸ ਧਰਤੀ ਦੇ ਉੱਤੇ ਗਊ ਮਾਤਾ ਦਾ ਕਸ਼ਟ ਜਿਹੜਾ ਨਾ ਹੋਵੇ।
ਠੀਕ ਹੈ।
ਜੀ, ਇਹ ਨਾ ਸਾਨੂੰ ਮਾਰਨਿੰਗ 'ਚ ਇੱਕ ਕੰਪਲੇਂਟ ਮਿਲੀ ਸੀ ਸ਼ਿਵ ਸੈਨਾ ਵਾਲਿਆਂ ਵੱਲੋਂ ਕਿ ਨਾ ਇੱਥੇ ਕਾਊ ਸਲਾਟਰ ਦਾ ਕੰਮ ਚੱਲ ਰਿਹਾ ਆ, ਤੇ ਜਿਹਦੇ ਤੇ ਉਹ ਤੁਰੰਤ ਐਕਸ਼ਨ ਲੈਂਦੇ ਹੋਏ ਸਾਡੀ ਟੀਮ ਗਈ ਉੱਥੇ, ਤੇ ਮੌਕੇ ਤੇ ਜਦੋਂ ਪਹੁੰਚ ਕੇ ਦੇਖਿਆ ਗਿਆ ਤੇ ਅਫਸਰਾਂ ਦੀ ਨੌਲੇਜ ਵਿੱਚ ਲਿਆ ਕੇ ਜਦੋਂ ਉਹਨਾਂ ਨੇ ਤਾਲਾ ਤੋੜਿਆ ਅੰਦਰੋਂ, ਤਾਲਾ ਤੋੜ ਕੇ ਜਦੋਂ ਅੰਦਰੋਂ ਚੈੱਕ ਕੀਤਾ ਗਿਆ ਤਾਂ ਇੱਕ ਰੈਫਰੀਜਰੇਟਰ, ਵੱਡਾ ਜਿਹੜਾ ਰੈਫਰੀਜਰੇਟਰ ਹੁੰਦਾ, ਉਹਦੇ ਚੋਂ ਸਾਨੂੰ ਮਤਲਬ ਇਹ ਪਾਰਟਿਕੂਲਰ ਆਈਟਮ ਇਹ ਉੱਥੋਂ ਮਿਲੀ ਸੀਗੀ, ਤੇ ਜੋ ਜੋ ਕਿ ਅਸੀਂ ਉੱਥੋਂ ਰਿਕਵਰ ਕਰਕੇ, ਸਾਰਾ ਕੁਝ ਕਰਕੇ, ਉਹਨਾਂ ਨੂੰ ਕਬਜ਼ੇ ਵਿੱਚ ਲੈ ਕੇ ਤੇ ਜੋ ਬਣਦੀ ਕਾਰਵਾਈ ਉਹ ਕਰਾਂਗੇ।
ਬੰਦੇ ਅਰੈਸਟ ਹੋਏ ਕੋਈ?
ਹਾਂਜੀ, ਬਿਲਕੁਲ ਜੀ, ਸਾਨੂੰ ਮੌਕੇ ਤੋਂ ਪੰਜ ਜਣੇ ਅਰੈਸਟ ਕੀਤੇ ਗਏ ਆ, ਤੇ ਜੋ ਕੁਝ ਜਣੇ ਉੱਥੋਂ ਮੌਕੇ ਤੋਂ ਭੱਜ ਵੀ ਗਏ ਸੀ, ਕਿਉਂਕਿ ਪੁਲਿਸ ਪਾਰਟੀ ਤੋਂ ਬਗੈਰ ਇਹਨਾਂ ਨੇ ਉੱਥੇ ਪਹਿਲਾਂ ਪਹੁੰਚੇ ਸੀਗੇ, ਇਹਨਾਂ ਨੇ ਆਪਣਾ ਕੀਤਾ ਸੀਗਾ, ਤੇ ਜਦੋਂ ਤੱਕ ਪੁਲਿਸ ਪਾਰਟੀ ਪਹੁੰਚੀ ਆ ਤੇ ਸਾਨੂੰ ਪੰਜ ਬੰਦੇ ਉੱਥੇ ਮੌਕੇ ਤੋਂ ਮਿਲੇ ਆ।
ਮੈਮ, ਪਤਾ ਲੱਗਿਆ ਕਿਹਦੇ ਨਾਂ ਤੇ ਫੈਕਟਰੀ ਚੱਲਦੀ ਹੈ?
ਜੀ, ਬਿਲਕੁਲ, ਅਸੀਂ ਤਸਦੀਕ ਕਰ ਰਹੇ ਹਾਂ, ਸਾਨੂੰ ਹਜੇ ਤੱਕ ਐਗਜ਼ੈਕਟ ਨਹੀਂ ਪਤਾ ਲੱਗਾ, ਤੇ ਜਿਵੇਂ ਪਤਾ ਲੱਗਦਾ ਤਾਂ ਤੁਹਾਨੂੰ ਅਸੀਂ ਦੱਸ ਦਿੰਦੇ ਹਾਂ, ਪਰ ਇਹ ਇੰਨਾ ਪਤਾ ਲੱਗਾ ਵੀ ਇਹ ਜਿਹੜੀ ਫੈਕਟਰੀ ਹੈ ਇਹ ਲੀਜ਼ ਤੇ ਦਿੱਤੀ ਗਈ ਹੈ।